ਲੰਬੋ ਜਿਹੜੇ ਬਦਬਖ ਲੋਗ ਹੁੰਦੇ ਨਾ ਜਿੰਨਾਂ ਦੇ ਨੇਕ ਆਮਲ ਅੱਲਾ ਪਾਕ ਦੀ ਜ਼ਾਤ ਬਰਬਾਦ ਕਰ ਦੇਦਾ ਹਵਾ ਝੂਡਾ ਦੇਦਾ ਪਹਾੜਾਂ ਦੇ ਬਰਾਬਰ ਦਸਤਰ ਹੋਮਨ ਦਸਤਰ ਹੋਮਨ ਦੇ اللہ پاک برباد ہوئے دا انہوں دی کوئی صفات بیان کرو ان دی, دی علامت دسو آپ صلی اللہ علیہ وسلم نے فرمایا اما اخوان حکم امن جل تتی کم وہ تے مسلمان پائی دے تو اڈے خاندان دے لوگ دے جی تسی نماز پڑھتے جو نماز پڑھتے دے ہوئی دے تحجت پڑھتے جو تحجت پڑھتے دے, دے لیکن انہوں نے گنا ہوگا ملا انتہوا جدو بھی انہوں نے تنہائی چناہ کا موقع ملے گا ਪੋਰਨ ਗੁਨਾਹਾਂ ਦਾ ਇਤਿਹਾਸ ਕਰ ਲੈਂਦੇ ਉਹਨਾਂ ਦੇ ਇਸ ਅਮਾਲ ਦੀ وجہ ਤੋਂ ਅੱਲਾਹ ਪਾਕ ਦੀ ذات ਉਹਨਾਂ ਦੇ ਸਾਰੇ ਨੇਕ ਅਮਾਲ ਬਰਬਾਦ ਕਰ ਦਿੱਤੇ ਹੁਣ ਦੇਖੋ ਸਾਡੇ ਨੌਜਵਾਨ ਅੱਲਾਹ ਪਾਕ ਦੀ ذات ਨੌਜਵਾਨਾਂ ਨੂੰ ਹਦਾਇਤ ਦੇ ਮੋਬਾਈਲ ਦਾ ਗਲਤ ਇਸਤੇਮਾਲ ਮੋਬਾਈਲ ਕੋਲ ਕਮਰੇ ਚ ਕੋ ਬੈਠਾ ਇਕੱਲਾ تنہائی ਚ ਜੋ ਮਰਜ਼ੀ ਹੁੰਦੇ ਤੇ ਗੰਦੀਆਂ ਪਹੁੰਚ ਫਿਲਮਾਂ ਲਿਖੀ ਜਾਏ ਇਹ ਅੱਲਾਹ ਪਾਕ ਦੀ ਹੱਦਾਂ ਨੂੰ ਤੋੜਨਾ ਹੈ ਅੱਲਾਹ ਪਾਕ ਦੇ ਨਬੀ ਸੱਲੱਲਾਹੁ ਅਲੈਹ ਵਸੱਲਮ ਨੇ ਅੱਲਾਹ ਪਾਕ ਫਰਮਾਉਂਦੇ ਨੇ ਇਨਮਾ ਯਅਮਰਕੁਮ ਬਿਸੂਅ ਵਲ ਫਹਿਸ਼ਾ ਸ਼ੈਤਾਨ ਤੁਹਾਨੂੰ ਬੁਰਾਈ ਦਾ ਔਰ ਬੇਹਯਾਈ ਦੇ ਕੰਮਾਂ ਦਾ ਹੁਕਮ ਦਿੰਦਾ ਹੈ ਅੱਲਾ ਪਾਕ ਦੀ ਜ਼ਾਤ ਬੁਰਾਈ ਔਰ ਬੇਹਯਾਈ ਦੇ ਕੰਮਾਂ ਤੋਂ ਮਨਾ ਕਰਦਾ ਔਨ ਅਸੀਂ ਅੱਲਾ ਪਾਕ ਦੇ ਕਹਿਨ ਤੇ ਮਨਾ ਨਹੀਂ ਹੁੰਦੇ ਸ਼ੈਤਾਨ ਦੇ ਕਹਿਨ ਤੇ ਬੇਹਯਾਈ ਬੁਰਾਈ ਦੇ ਕੰਮ ਕਰਨੇ ਮੋਬਾਈਲ ਦਾ ਗਲਤੀ ਇਸਤੇਮਾਲ ਕਰਨਾ ਫੋਸ਼ ਔਰ ਗਲਤ ਕਿਸਮ ਦੀਆਂ ਮੂਵੀਆਂ ਦੇਖਣੀਆਂ ਇਹ ਬੰਦੇ ਦੇ ਨੇਕ ਆਮਾਲ ਬਰਬਾਦ ਕਰਨ ਦਾ باعث نے یہ اللہ پاک دی ذات کل قیامت والا دن ہوا ایسے لوگ جی تنہائی چہ کے غلط موویاں ویچتے ہیں سیکس کرتے ہیں گناہ کرتے ہیں اللہ پاک دی ذات دے کلو نہیں ڈار دے اللہ پاک دی ذات سارے دے دار سارے انہوں عمال برباد کر دیں ਜਿਹੜਾ ਬੰਦਾ ਤਕਵਾ ਇਹ ਪਿਆਰ ਕਰ ਲੈਂਦਾ ਹੈ ਅੱਲਾਹ ਪਾਕ ਦੀ ਜ਼ਾਤ ਉਰਦਾਰ ਤੇ ਬੁਨਾ ਤੋਂ ਪਿੱਛੇ हट ਜਾਂਦਾ ਹੈ ਅੱਲਾਹ ਪਾਕ ਦੀ ਜ਼ਾਤ ਹੁੰਦੇ ਤੇ ਖੁਸ਼ ਹੋ ਜਾਂਦਾ ਉਹ ਜੰਨਤ ਦੇ ਅੰਦਰ ਅੱਲਾਹ ਦੇ ਨਬੀ ਸੱਲੱਲਾਹੁ ਅਲੈਹ ਵਸੱਲਮ ਦਾ ਸਾਾਸ ਨਸੀ ਫਰਮਾਦੇ ਦਾ ਅੱਲਾਹ ਦੇ ਨਬੀ ਸੱਲੱਲਾਹੁ ਅਲੈਹ ਵਸੱਲਮ ਫਰਮਾਉਂਦੇ ਨੇ ਇਨ ਅਵਲ ਅਨ-ਨਾਸੀ ਬਿਲ ਮੁਤਕੂਨ ਮਨ ਕਾਨੂ ਹੈਸੂ ਕਾਨੂ ਕਲ ਕਿਆਮਤ ਅਲਾ ਦਿਨ ਹੋਵੇਗਾ ਜੰਨਤ ਦੇ ਅੰਦਰ ਮੇਰੇ ਕਰੀਬ ਉਹ ਲੋਗ ਹੁੰਦੇ ਜਿਹੜੇ ਮੁਤਕੀ ਨੇ چاہے عربی ہو چاہے اجمی کالے ہو گورے اومن، جیس قسم دے بھی اومن، لیکن دے دل دے اندر تقوی ہوئے دا اللہ پاک دی ذات دے تقوی دی وجہ تو جنت دے اندر میرا ساتھ نصیب فرما دے دا, دا, دا بندہ چاہ ہے نا کہ ایسے اللہ دے نبی صلی اللہ علیہ وسلم دے کٹھے جنت ہوئیے آپ دے دل دے اندر اللہ پاک کی زیادہ ڈر سما ہوئے جدو اللہ پاک دی ذات کا ڈر بندے دے دل دے اندر سما جائے ਬੰਦਾ गुनाह ਦੇ ਕਰੀਬ ਨਹੀਂ ਜਾਏਦਾ ਅੱਲਾਹ ਪਾਕ ਦੀ ذات ਨੇ ਕਾਮਲ ਕਰਨ ਦੀ ਤਕਲੀਫ ਕਰਦਾ ਹੁੰਦਾ ਹੈ ਪੂਰੇ ਹਾਲ